ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਖਾਲਸਾ ਰਾਜ ਅਤੇ ਉਸ ਟਾਈਮ ਦੇ ਉਹਨਾਂ ਦੇ ਮਹਾਨ ਜਰਨੈਲ ਸਰਦਾਰ ਬੁੱਧ ਸਿੰਘ ਬੱਗਾ, ਜਿਨ੍ਹਾਂ ਦੀ ਇਹ ਸਮਾਧ ਬਣੀ ਹੋਈ ਹੈ, ਜੋ ਉਸ ਟਾਈਮ ਮਹਾਰਾਜਾ ਹਰੀ ਸਿੰਘ ਨਲੂਆ, ਮਹਾਰਾਜਾ ਰਣਜੀਤ ਸਿੰਘ, ਨਿਦਾਨ ਸਿੰਘ ਪੰਜ ਹੱਥਾ, ਸ਼ਾਮ ਸਿੰਘ ਟਾਹਲੀ ਵਰਗੇ ਜਰਨੈਲਾਂ ਦੇ ਨਾਲ ਰਲ ਕੇ ਰਣਨੀਤੀਆਂ ਬਣਾਉਂਦੇ ਹੋਣਗੇ ਅਤੇ ਲੜਾਈਆਂ ਲੜਦੇ ਰਹੇ ਹੋਣਗੇ ਅਤੇ ਖਾਲਸਾ ਰਾਜ ਨੂੰ ਵਧਾਉਣ ਵਿੱਚ ਅਹਿਮ ਯੋਗਦਾਨ ਪਾਇਆ। ਇਹ ਪਿੰਡ ਬਟਾਲੇ ਤੋਂ ਕੋਈ ਪੰਜ ਕੁ ਕਿਲੋਮੀਟਰ ਦੇ ਦੂਰੀ ਤੇ ਹੈ। ਪਿੰਡ ਦਾ ਨਾਮ ਵੀ ਧਰਮ ਧਰਮਕੋਟ ਬੱਗਾ ਦੱਸਿਆ ਜਾਂਦਾ ਹੈ, ਜੋ ਕਿ ਸ਼ਾਇਦ ਉਹਨਾਂ ਹੀ ਮਹਾਨ ਜਰਨੈਲ ਦੇ ਨਾਂ ਤੇ ਬੱਗਾ ਲੱਗਾ ਹੋਏਗਾ। ਪਰ ਇਸ ਜਗ੍ਹਾ ਤੇ ਦੇਖਿਆ ਜਾ ਸਕਦਾ ਹੈ, ਉਹਨਾਂ ਦੇ ਪਰਿਵਾਰ ਵੱਲੋਂ ਆ ਕੇ ਦਿਨ ਦਿਹਾੜ ਤੇ ਸ਼ਾਇਦ ਚਿਰਾਗ, ਦੀਵਾ ਦੀਵਾ ਵਗੈਰਾ ਜਗਾ ਦਿੱਤਾ ਜਾਂਦਾ ਹੈ। ਗੁਲਦਸਤੇ ਵੀ ਪਏ ਹਨ ਇੱਥੇ, ਮੈਂ ਦੇਖ ਸਕਦਾ ਅਗਰਬੱਤੀ ਵੀ ਹੈ। ਅਗਰਬੱਤੀ ਸ਼ਾਇਦ ਅਗਰਬੱਤੀ ਜਾਂ ਧੂਫ ਵਗੈਰਾ ਦਿਖਾਉਂਦੇ ਹੋਣਗੇ, ਪਰ ਪ੍ਰਸ਼ਾਸਨ ਨੇ ਇਹਨਾਂ ਜਗ੍ਹਾ ਨੂੰ ਨਗੌਲ ਦਿੱਤਾ ਹੈ। ਜਦੋਂ ਦੇਖਿਆ ਮੈਂ ਇਸ ਜਗ੍ਹਾ ਨੂੰ ਤਾਂ ਮੈਨੂੰ ਬਹੁਤ ਦੁੱਖ ਹੋਇਆ। ਪੰਜ ਦਸ ਲੱਖ ਰੁਪਈਏ ਦੇ ਨਾਲ ਇਹ ਜਗ੍ਹਾ ਨੂੰ ਵਧੀਆ ਤਰੀਕੇ ਨਾਲ ਬਣਾਇਆ ਜਾ ਸਕਦਾ ਹੈ, ਕਿਉਂਕਿ ਇਸ ਟਾਈਮ ਮੈਂ ਦੇਖ ਰਿਹਾ ਸੀ, ਜਦੋਂ ਐਂਟਰ ਹੀ ਕੀਤਾ ਤਾਂ ਇਹ ਜਰਨੈਲ ਦੀ ਜਗ੍ਹਾ ਉਸ ਉਸ ਨੂੰ ਸਵਰਗਾਂ ਵਿੱਚ ਵੀ ਜਾਂ ਜਿੱਥੇ ਵੀ ਉਹਦੀ ਆਤਮਾ ਹੋਏਗੀ, ਉਹਨੂੰ ਸ਼ਾਂਤੀ ਨਹੀਂ ਮਿਲਦੀ ਹੋਏਗੀ। ਸ਼ਾਇਦ ਇਸ ਟਾਈਮ ਅੰਬਲੀਆਂ ਨਸ਼ੇੜੀਆਂ ਦਾ ਥਾਂ ਟਿਕਾਣਾ ਬਣ ਚੁੱਕੀ ਹੈ। ਇਸ ਜਗ੍ਹਾ ਤੇ ਮੈਂ ਦੇਖ ਰਿਹਾ ਸੀ ਥਾਂ ਥਾਂ ਤੇ ਲਾਈਟਰ ਤੇ ਹੋਰ ਨਸ਼ੇ, ਤਮਾਕੂ ਵਗੈਰਾ ਤੇ ਗੋਲੀਆਂ ਦੇ ਪੱਤੇ ਆਮ ਵੇਖਣ ਨੂੰ ਮਿਲਦੇ ਹਨ, ਜੋ ਦਰਗਾਹ ਦੇ ਬਿਲਕੁਲ ਦਰਵਾਜ਼ੇ ਅੱਗੇ ਵੀ ਤੁਸੀਂ ਦੇਖ ਸਕਦੇ ਹੋ ਵੀ ਆਹ ਦੇਖੋ ਲਾਈਟਰ ਵਗੈਰਾ ਤੇ ਆਹ ਸਿਗਰਟਾਂ ਦੇ ਖੋਲ, ਗੋਲੀਆਂ ਪਈਆਂ। ਦੇਖ ਕੇ ਜੋ ਮਨ ਨੂੰ ਬਹੁਤ ਦੁੱਖ ਹੋਇਆ। ਆਸ ਕਰਦਾ ਪੰਜਾਬੀਓ, ਤੁਸੀਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਪ੍ਰਸ਼ਾਸਨ ਦੇ ਕੋਲ ਇਹ ਵੀਡੀਓ ਪਹੁੰਚੇ ਅਤੇ ਪ੍ਰਸ਼ਾਸਨ ਜਲਦ ਕੋਈ ਪੰਜ ਦਸ ਲੱਖ ਰੁਪਈਏ ਦੀ ਗ੍ਰਾਂਟ ਨਾਲ ਹੀ ਇਸ ਨੂੰ ਵਧੀਆ ਤਰੀਕੇ ਨਾਲ ਬਾਹਰੋਂ ਬਣਾ ਕੇ ਤੇ ਇੱਕ ਗੇਟ ਲੱਗ ਜੇ ਤਾਂ ਸ਼ਾਇਦ ਉਸ ਮਹਾਨ ਜਰਨੈਲ ਨੂੰ ਇਨਸਾਫ ਮਿਲ ਸਕਦਾ ਉਸ ਦੀ ਸਮਾਧ ਨੂੰ, ਜਿਸ ਤੇ ਇਸ ਟਾਈਮ ਨਸ਼ੇੜੀਆਂ ਦਾ ਰੈਣ ਬਸੇਰਾ ਬਣਿਆ ਹੋਇਆ ਬਣਿਆ ਹੋਇਆ ਹੈ। ਤਾਂ ਇਸ ਤੋਂ ਹੋਰ ਘੱਟ ਕੀ ਕਹਿ ਸਕਦਾ ਹਾਂ। ਤੇ ਸੋ ਪੰਜਾਬੀਓ, ਮੇਰੀ ਬੇਨਤੀ ਹੈ, ਇਸ ਚੀਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜੋ ਇਸ ਟਾਈਮ ਇਹਨਾਂ ਸਮਾਧਾਂ ਦੇ ਕੁਛ ਬ- ਸਰਦਾਰ ਬੁੱਧ ਸਿੰਘ ਬੱਗਾ ਜੀ ਦੀ ਲਾਸਟ ਟਾਈਮ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ ਸੀ, ਉਹਨਾਂ ਦੀ ਜਗ੍ਹਾ ਨੂੰ ਜੋ ਜੋ ਉਹਨਾਂ ਦੇ ਹਾਲਾਤ ਕੀਤੇ ਹੋਏ ਨੇ ਲੋਕਾਂ ਨੇ, ਉਹ ਹਾਲਾਤ ਠੀਕ ਹੋ ਸਕਣ। ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ, ਜੋ ਕਿ ਇਤਿਹਾਸਕਾਰਾਂ ਕਿਤਾਬਾਂ ਵਿੱਚੋਂ ਤਾਂ ਬੁੱਧ ਸਿੰਘ ਬੱਗਾ ਦਾ ਨਾਂ ਕਾਫੀ ਮਿਲ ਜਾਂਦਾ ਹੈ, ਪਰ ਸ਼ਾਇਦ ਪੰਜਾਬੀਆਂ ਅਤੇ ਪ੍ਰਸ਼ਾਸਨ ਨੇ ਅਣਗੌਲਿਆ ਕਰ ਦਿੱਤਾ ਉਹਨਾਂ ਨੂੰ ਇਤਿਹਾਸ ਵਿੱਚੋਂ।
ਸ਼ਾਇਦ ਤਾਂ ਹੀ ਉਹਨਾਂ ਦੀ ਜਗ੍ਹਾ ਦੀ ਇਸ ਟਾਈਮ ਲਾਸਟ ਦਰਗਾਹ ਦੀ ਇਹ ਹਾਲਾਤ ਹੋਏ ਪਏ ਨੇ। ਆਸ ਕਰਦਾ ਮੈਂ ਤੁਸੀਂ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋਗੇ ਤਾਂ ਜੋ ਪ੍ਰਸ਼ਾਸਨ ਤੱਕ ਪਹੁੰਚੇ ਅਤੇ ਪ੍ਰਸ਼ਾਸਨ ਇੱਥੇ ਆਵੇ, ਇਸ ਜਗ੍ਹਾ ਨੂੰ ਥੋੜ੍ਹਾ ਬਹੁਤਾ ਰੈਨੋਵੇਟ ਜੋ ਵੀ ਇਸ ਦਾ ਕੰਮ ਕਰਾਇਆ ਜਾਵੇ, ਇਹਦੀ ਚਾਰ ਦੀਵਾਰੀ ਕਮ ਸੇ ਕਮ ਕਰਾ ਕੇ ਇਸ ਨੂੰ ਪਲਸਤਰ ਕਰ ਦਿੱਤਾ ਜਾਵੇ ਤਾਂ ਸ਼ਾਇਦ ਉਹਨਾਂ ਦੀ ਰੂਹ ਨੂੰ ਸਕੂਨ ਮਿਲੇਗਾ। ਤੇ ਅਤੇ ਜੋ ਇੱਥੇ ਟਾਈਮ ਦੇ ਟਾਈਮ ਨਸ਼ੇੜੀ ਆ ਕੇ ਗਲਤ ਕੰਮ ਕਰਦੇ ਨੇ, ਜਿਸ ਦੀਆਂ ਨਿਸ਼ਾਨੀਆਂ ਤੁਹਾਨੂੰ ਆਮ ਲੈਟਰ ਵਗੈਰਾ ਤੇ ਸਿਗਰਟਾਂ ਦੇ ਖੋਲ ਪਏ ਮਿਲ ਰਹੇ ਨੇ, ਇਹ ਚੀਜ਼ਾਂ ਤੋਂ ਬਚਾਇਆ ਜਾ ਸਕੇ ਅਤੇ ਉਹਨਾਂ ਦੀ ਆਤਮਾ ਨੂੰ ਸਕੂਨ ਹੋਏਗਾ। ਦੇਖੋ, ਸੀਮਟ ਝੜ ਚੁੱਕਾ ਹੈ ਅਤੇ ਬਰੀਕ ਇੱਟ, ਪੁਰਾਣੇ ਟਾਈਮ ਦੀ ਨਾਨਕਸ਼ਾਹੀ ਇੱਟ ਜਿਸ ਨੂੰ ਬੋਲਿਆ ਜਾਂਦਾ, ਉਹ ਇਸ ਟਾਈਮ ਦਿਖਾਈ ਦੇ ਰਹੀ ਹੈ ਜਗ੍ਹਾ ਦੀ। ਸੋ ਜ਼ਰੂਰਤ ਹੈ ਜਲਦੀ ਤੋਂ ਜਲਦੀ ਪ੍ਰਸ਼ਾਸਨ ਵੱਲੋਂ ਇਸ ਜਗ੍ਹਾ ਨੂੰ ਆ ਕੇ ਸੰਭਾਲਣ ਦੀ। ਆਸ ਕਰਦਾ ਪੰਜਾਬੀਓ, ਤੁਸੀਂ ਇਸ ਕੰਮ ਵਿੱਚ ਮੇਰਾ ਸਾਥ ਜ਼ਰੂਰ ਦਿਓਗੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਜੋ ਇਹ ਸਹੀ ਟਿਕਾਣੇ ਪਹੁੰਚ ਸਕੇ, ਜੋ ਇਸ ਜਗ੍ਹਾ ਨੂੰ ਸਹੀ ਤਰੀਕੇ ਨਾਲ ਬਣਾ ਦੇਣ ਅਤੇ ਉਸ ਜਰਨੈਲ ਦੀ ਆਤਮਾ ਨੂੰ ਵਧੀਆ ਲੱਗੇ ਅਤੇ ਉਸ ਨੂੰ ਸਵਰਗਾਂ ਵਿੱਚ ਬੈਠੇ ਨੂੰ ਸਕੂਨ ਪ੍ਰਾਪਤ ਹੋਏ। ਰੇਵਨੇ ਇਸ ਨੂੰ ਵਧੀਆ ਤਰੀਕੇ ਨਾਲ ਜਦੋਂ ਬਣਾ ਦਿੱਤਾ ਜਾਏਗਾ ਤਾਂ ਸ਼ਾਇਦ ਇੱਥੇ ਜੋ ਨਸ਼ੇੜੀ ਵਗੈਰਾ ਆ ਕੇ ਇਹ ਹਰਕਤਾਂ ਕਰਦੇ ਨੇ, ਜੋ ਆਹ ਚੀਜ਼ਾਂ ਸੁੱਟ ਕੇ ਜਾਂਦੇ ਨੇ, ਇਹ ਚੀਜ਼ਾਂ ਇਸ 'ਤੇ ਨਾ ਰਹਿਣਗੀਆਂ, ਕਿਉਂਕਿ ਜਦੋਂ ਇਹ ਚੀਜ਼ਾਂ ਇਸ ਜਰਨੈਲ ਦੇ ਆ ਕੇ ਜਵਾਨ, ਪੰਜਾਬ ਦੇ ਜਵਾਨ, ਉਹ ਜਰਨੈਲ ਜੋ ਪੰਜਾਬ ਦੇ ਰਾਜ ਵਾਸਤੇ ਸਾਰੀ ਉਮਰ ਲੜਦਾ ਰਿਹਾ, ਉਹਦੀ ਦਰਗਾਹ ਜਗ੍ਹਾ ਤੇ ਆ ਕੇ ਇਹ ਕੰਮ ਕਰਦੇ ਹੋਣਗੇ ਤਾਂ ਉਸ ਦੀ ਆਤਮਾ ਝੰਜੋਰੀ ਜਾਂਦੀ ਹੋਏਗੀ। ਉਹ ਜਿੱਥੇ ਵੀ ਉਹ ਹੋਊਗਾ, ਉਸਦੇ ਮਨ ਨੂੰ ਸਕੂਨ ਨਹੀਂ ਮਿਲਦਾ ਹੋਏਗਾ। ਸੋ ਆਸ ਕਰਦਾ ਪ੍ਰਸ਼ਾਸਨ ਜ਼ਰੂਰ ਇਸ ਵੱਲ ਧਿਆਨ ਦੇਗਾ। ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਵੇਖਣ ਅਤੇ ਸ਼ੇਅਰ ਕਰਨ ਵਾਸਤੇ। ਜ਼ਰੂਰ ਪੰਜਾਬੀਓ ਮੇਰਾ ਸਾਥ ਦਿਓ ਤਾਂ ਜੋ ਇਸ ਮਹਾਨ ਜਰਨੈਲ, ਪੰਜਾਬ ਖਾਲਸਾ ਰਾਜ ਦਾ ਉਹ ਜਰਨੈਲ ਬੁੱਧ ਸਿੰਘ ਬੱਗਾ, ਜਿਨ੍ਹਾਂ ਨੂੰ ਇਨਸਾਫ ਮਿਲ ਸਕੇ, ਉਹਨਾਂ ਦੀ ਜਗ੍ਹਾ ਤੇ ਫਿਰ ਤੋਂ ਖੁਸ਼ਹਾਲੀ ਲੌਟੇ ਤੇ ਹਰ ਸਾਲ ਸ਼ਾਇਦ ਇੱਥੇ ਅਖੰਡ ਪਾਠ ਕਰਵਾ ਕੇ ਤੇ ਉਹਨਾਂ ਦੇ ਵਾਸਤੇ ਲੰਗਰ ਲਾਇਆ ਜਾਏ ਅਤੇ ਪ੍ਰਸ਼ਾਸਨ ਇਸ ਜਗ੍ਹਾ ਨੂੰ ਚਾਰ ਦੀਵਾਰੀ ਕਮ ਸੇ ਕਮ ਕਰਵਾ ਕੇ, ਪਲਸਤਰ ਕਰਵਾ ਕੇ ਇੱਕ ਗੇਟ ਲਵਾ ਦੇਣਾ। ਚਾਰ ਪੰਜ ਲੱਖ ਦਾ ਸਾਰਾ ਖਰਚਾ ਆਇਆ ਹੈ ਤੇ ਚਾਰ ਪੰਜ ਲੱਖ ਰੁਪਈਏ ਵਿੱਚ ਇਸ ਜਗ੍ਹਾ ਦੀ ਨੁਹਾਰ ਬਦਲੀ ਜਾ ਸਕਦੀ ਆ, ਪਰ ਜੇ ਕੋਈ ਕਰਨ ਵਾਲਾ ਹੋਏ ਤਾਂ। ਪ੍ਰਸ਼ਾਸਨ ਸਰਕਾਰਾਂ ਵਾਸਤੇ ਪੰਜ ਲੱਖ ਕੋਈ ਬਹੁਤ ਵੱਡੀ ਚੀਜ਼ ਨਹੀਂ ਹੈਗੀ, ਜ਼ਿਆਦਾ ਪੈਸੇ ਦੀ ਜ਼ਰੂਰਤ ਨਹੀਂ ਹੈਗੀ। ਪੰਜ ਲੱਖ ਰੁਪਈਏ ਨਾਲ ਵਧੀਆ ਚੀਜ਼ ਮੈਂ ਸਮਝਦਾ ਵੀ ਬਣਾ ਦਿੱਤਾ ਜਾ ਸਕਦਾ। ਇਸ ਦੀ ਚਾਰ ਦੀਵਾਰੀ ਕਰਕੇ, ਗੇਟ ਵਗੈਰਾ ਲਗਾ ਕੇ ਇਸ ਨੂੰ ਪਲਸਤਰ ਕਰ ਦਿੱਤਾ ਸ- ਜਾਵੇ ਤਾਂ ਵਧੀਆ ਹੋ ਜਾਏਗਾ। ਸੋ ਧੰਨਵਾਦ ਪੰਜਾਬੀਓ ਇਸ ਵੀਡੀਓ ਨੂੰ ਵੇਖਣ ਵਾਸਤੇ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਪ੍ਰਸ਼ਾਸਨ ਤੱਕ ਪਹੁੰਚੇ ਅਤੇ ਇਸ ਜਰਨੈਲ ਨੂੰ ਵੀ ਇਨਸਾਫ ਦਿੱਤਾ ਜਾ ਸਕੇ। ਸਰਕਾਰ ਪ੍ਰਸ਼ਾਸਨ ਵੱਲੋਂ ਇਸ ਦੀ ਸਾਰ ਲਈ ਜਾਏ, ਇਸ ਦਰਗਾਹ ਦੀ, ਇਸ ਸਮਾਧ ਦੀ, ਜੋ ਕਿ ਜਿਸ ਨੂੰ ਅਣਗੌਲਿਆ ਕਰ ਦਿੱਤਾ ਗਿਆ ਹੈ। ਬਹੁਤ ਜ਼ਰੂਰਤ ਹੈ ਇਸ ਟਾਈਮ ਤੁਹਾਡੇ ਸਾਥ ਦੀ ਪੰਜਾਬੀਓ, ਇਸ ਉਸ ਜਰਨੈਲ ਨੂੰ ਜੋ ਉਸ ਟਾਈਮ ਖਾਲਸਾ ਰਾਜ ਦੇ ਵਾਧੇ ਵਾਸਤੇ ਮੋਢੇ ਨਾਲ ਮੋਢਾ ਜੋੜ ਕੇ ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਦੀ ਸੈਨਾ ਵਿੱਚ ਲੜਦੇ ਰਹੇ ਨੇ। ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਇਸ ਟਾਈਮ ਤੁਹਾਡੇ ਸ਼ੇਅਰ ਦੀ ਤੇ ਤੁਹਾਡੀ ਸੋਸ਼ਲ ਮੀਡੀਆ ਦੀ ਜ਼ਰੂਰਤ ਪੈ ਰਹੀ ਹੈ। ਸਾਥ ਦਿਓ ਪੰਜਾਬੀਓ, ਤਾਂ ਕਿ ਪ੍ਰਸ਼ਾਸਨ ਸਰਕਾਰ ਤੱਕ ਇਹ ਵੀਡੀਓ ਨੂੰ ਪਹੁੰਚਾਓ। ਜਿੱਦਾਂ ਤੁਸੀਂ ਮੇਰੀ ਪਹਿਲੀ ਵੀਡੀਓ ਜੋ ਸੀ ਗਰੀਬ ਦਾ ਘਰ ਬਚਾਉਣ ਵਿੱਚ ਮਦਦ ਕੀਤੀ ਆ, ਪ੍ਰਸ਼ਾਸਨ ਆ ਗਿਆ ਸੀ, ਸਮਾਜ ਦੀ ਜਥੇਬੰਦੀਆਂ ਆਈਆਂ ਸੀ। ਜ- ਜ਼ਰੂਰਤ ਹੈ ਅੱਜ ਇਸ ਜਗ੍ਹਾ ਤੇ ਵੀ ਪ੍ਰਸ਼ਾਸਨ ਅਤੇ ਸਰਕਾਰਾਂ ਆਵੇ, ਸਰਕਾਰ ਦੇ ਬ- ਨੁਮਾਇੰਦੇ ਆਉਣ ਅਤੇ ਇਸ ਜਗ੍ਹਾ ਨੂੰ ਬਚਾ ਲੈਣ ਅਤੇ ਉਸ ਜਰਨੈਲ ਨੂੰ ਸਹੀ ਇਨਸਾਫ ਮਿਲੇ, ਜਿਸ ਤੇ ਉਹ ਇਸ ਟਾਈਮ ਸੁੱਤਾ ਹੋਇਆ ਹੈ। ਉਹ ਰਾ- ਉਸ ਟਾਈਮ ਦਾ ਜਰਨੈਲ ਬਹਾਦਰ ਸਰਦਾਰ ਬੁੱਧ ਸਿੰਘ ਬੱਗਾ, ਉਸ ਦੇ ਮਨ ਨੂੰ ਸਕੂਨ ਮਿਲੇ ਅਤੇ ਇਹ ਜੋ ਨਸ਼ੇੜੀ ਆ ਕੇ ਇੱਥੇ ਗੰਦ ਪਾ ਜਾਂਦੇ ਨੇ, ਉਹ ਗੰਦ ਨਾ ਪਵੇ। ਧੰਨਵਾਦ ਪੰਜਾਬੀਓ।